ਮੈਨੂੰ ਮੇਰਾ ਇੱਕੋ ਇੱਕ ਪੁੱਤਰ ਬਾਈਆਂ ਸਾਲਾਂ ਦਾ, ਜਿਹਨੂੰ ਕਿ ਮੈਂ ਆਪਣੇ ਪੂਰੇ ਸ਼ੌਂਕਾਂ ਦੇ ਨਾਲ, ਹਰ ਤਰੀਕੇ ਦੇ ਨਾਲ ਚੰਗਾ ਵਧੀਆ ਖਿਲਾ ਪਿਲਾ ਕੇ, ਇਹਨਾਂ ਚੀਜ਼ਾਂ ਤੋਂ ਦੂਰ ਕਰਕੇ ਇੰਨਾ ਜਵਾਨ ਕੀਤਾ। ਇੱਕੋ ਹੀ ਪੁੱਤਰ ਸੀਗਾ ਦੋਨਾਂ ਭਰਾਵਾਂ ਦਾ, ਇੱਕੋ ਹੀ ਖਾਨਦਾਨ ਦਾ ਚਿਰਾਗ ਸਾਡਾ, ਜਿਹੜਾ ਕਿ ਫੋਨ ਨਹੀਂ ਮੇਰੇ ਕੋਲ ਅੱਜ ਇੰਨੇ ਦਿਨ ਹੋ ਗਿਆ ਨਹੀਂ ਆਇਆ ਵਾਪਸ। ਮੈਂ ਉਸ ਦਿਨ ਵੀ ਹੱਥ ਜੋੜੇ ਸੀ ਸਾਰਿਆਂ ਅੱਗੇ ਕਿ ਮੈਨੂੰ ਇਨਸਾਫ ਦਿਵਾਓ। ਜਿਹੜੇ ਛੋਟੇ ਛੋਟੇ ਬੱਚੇ ਨਸ਼ੇ ਕਰਕੇ ਮੇਰੇ ਬੱਚੇ ਨੂੰ ਇੰਨੀ ਬੇਦਰਦੀ ਨਾਲ ਮਾਰਿਆ ਗਿਆ, ਹਜੇ ਤੱਕ ਸਾਰੇ ਸਿਰਫ ਆਪਣੀਆਂ ਆਪਣੀਆਂ ਗੱਲਾਂ ਜਾਂ ਕੁਝ ਕੋਈ ਦੇ ਰਿਹਾ ਨਿਊਜ਼, ਕੁਝ ਨਹੀਂ। ਇਸ ਮਾਂ ਦੀ ਕਿਸੇ ਨੇ ਨਹੀਂ ਸੁਣੀ। ਮੈਂ ਤੇ ਖੁੱਲ ਕੇ ਰੋ ਵੀ ਨਹੀਂ ਪਾ ਰਹੀ ਆਪਣੀ ਧੀ ਵਾਸਤੇ। ਇੱਕੋ ਇੱਕ ਮੇਰੀ ਧੀ ਸੀ, ਇੱਕੋ ਮੇਰਾ ਪੁੱਤਰ। ਸੋ ਸਾਰਿਆਂ ਅੱਗੇ ਹੱਥ ਜੋੜ ਕੇ ਮੇਰੀ ਰਿਕੁਐਸਟ ਹੈ ਕਿ ਮੇਰੀ ਇਸ ਗੱਲ ਨੂੰ ਅੱਗੇ ਪਹੁੰਚਾਇਆ ਜਾਵੇ ਤੇ ਉਹਨਾਂ ਦੋ ਜਿਹੜੇ ਸ਼ਰੇਆਮ ਘੁੰਮ ਰਹੇ, ਉਹਨਾਂ ਦੀਆਂ ਭੈਣਾਂ ਵੀ ਘਰ ਹੈ, ਉਹਦੇ ਫਾਦਰ ਵੀ ਘਰ ਹੈ, ਆਪਣੇ ਕੰਮਾਂ ਕਾਜਾਂ ਤੇ ਜਾ ਰਹੇ ਆ, ਖਾ ਪੀ ਰਹੇ ਆ, ਉਹਨਾਂ ਨੂੰ ਕੋਈ ਨਹੀਂ ਫੜ ਰਿਹਾ। ਅਸੀਂ ਦੋ ਵਾਰੀ ਉੱਥੇ ਵੀ ਗਏ ਸੀ ਥਾਣੇ ਵੀ, ਤਾਂ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੁਹਾਡੇ ਨਾਲ ਕੰਟੈਕਟ ਕੀਤਾ ਕਿਸੇ ਨੇ ਉਹਨਾਂ ਨੇ? ਦੂਜੀ ਧਿਰ ਵੱਲੋਂ ਕੰਟੈਕਟ ਕੀਤਾ ਕਿਸੇ ਨੇ?
ਸੋ ਹੱਥ ਜੋੜ ਕੇ ਸਾਡੀ ਦੋਨਾਂ ਦੀ ਰਿਕੁਐਸਟ ਹੈ ਤੁਹਾਡੇ ਅੱਗੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ।